ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਹਾਂ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਅਤੇ ਉਸ ਜਥੇਬੰਦੀ ਦਾ ਮਕਸਦ ਇਸ ਧਰਤੀ ਤੋਂ ਜ਼ਾਲਮਾਂ ਦਾ ਨਾਸ਼ ਕਰਨਾ ਔਰ ਉਹਨਾਂ ਝੋਲੀ ਚੋਕਾਂ ਨੂੰ ਸੋਧਾ ਲਾਉਣਾ, ਪਾਰ ਬੁਲਾਉਣਾ ਸੀ, ਜਿਹੜੇ ਕੁਝ ਟੁਕੜਿਆਂ ਲਈ, ਕੁਝ ਪੈਸਿਆਂ ਲਈ ਆਪਣਿਆਂ ਦਾ ਵਿਨਾਸ਼ ਕਰਦੇ ਸਨ ਔਰ ਆਪਣਿਆਂ ਦਾ ਥਾਂ ਟਿਕਾਣਾ ਜ਼ਾਲਮ ਸਰਕਾਰਾਂ ਤੱਕ ਪਹੁੰਚਾਉਂਦੇ ਸਨ, ਉਹਨਾਂ ਨੂੰ ਦੱਸਦੇ ਸਨ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿੱਦਾਂ ਸਾਡੇ ਵੱਡੇ ਵਡੇਰਿਆਂ ਨੇ ਆਪਣੀਆਂ ਜਾਨਾਂ ਵਾਰ ਕੇ ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ ਔਰ ਸਾਡੇ ਲਈ, ਨੌਜਵਾਨੀ ਲਈ ਜਜ਼ਬਾ ਪੈਦਾ ਕੀਤਾ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਲੜੀਵਾਰ ਇਤਿਹਾਸ ਜੋੜਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਔਰ ਲੜੀ ਜੋੜ ਸਕਦੇ ਹੋ। ਪੰਜਾਬੀ ਕਿਸਾਨ ਰੱਬ ਦਾ ਐਸਾ ਬੇਟਾ ਜਿਹੜਾ ਰੱਬ ਦੀ ਧਰਤੀ ਦੀ ਕਾਇਆ ਬਦਲ ਦਿੰਦਾ ਹੈ। ਦਰਿਆ ਰਾਵੀ ਤੋਂ ਪਾਰ ਝਨਾਂ ਤੋਂ ਜਿਹਲਮ ਤੇ ਦੇ ਸੰਗਮ ਤੱਕ ਪੁਰਾਣੇ ਪੰਜਾਬ ਦਾ ਜੰਗਲੀ ਇਲਾਕਾ ਸੀ। ਕੋਧਾਂ ਤੱਕ ਜੰਗਲ ਸੀ। ਕੱਲਰ ਵਾਲੇ ਬੰਜਰ ਮੈਦਾਨ ਤੇ ਕਿਤੇ ਕੋਈ ਖੇਤ ਸੀ। ਝੁੱਗੀਆਂ ਵਿੱਚ ਰਹਿੰਦੇ ਲੋਕ ਸਨ, ਬਾਰਿਸ਼ ਆਸਰੇ ਜਿਉਂਦੇ ਸਨ। ਪਰ ਉੱਨੀਵੀਂ ਸਦੀ ਦੇ ਅੰਤ ਸਰਕਾਰ ਨੇ ਨਹਿਰਾਂ ਪੁੱਟੀਆਂ, ਜੰਗਲ ਦੀ ਧਰਤੀ ਨੂੰ ਕਣਕ ਤੇ ਝੋਨੇ ਦੀ ਧਰਤੀ ਬਣਾ ਦਿੱਤਾ। ਕਿਸਾਨ ਦਾ ਪੁੱਤਰ ਮਾਲਵੇ ਮਾਝੇ ਦੇ ਦੁਆਬੇ ਵਿੱਚੋਂ ਉੱਠਿਆ ਤੇ ਸੱਪਾਂ ਦੀ ਧਰਤੀ ਤੇ ਜਾ ਵਸਿਆ। ਨਹਿਰ ਦਾ ਪਾਣੀ ਪੀ ਪੀ ਕੇ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖਦਾ ਹੋਇਆ ਦਿਨ ਰਾਤ ਮਿਹਨਤ ਕਰੀ ਗਿਆ ਤੇ ਧਰਤੀ ਦੀ ਕਾਇਆ ਪਲਟੀ ਗਿਆ। ਕਣਕ, ਝੋਨਾ, ਕਪਾਹ ਪੈਦਾ ਕਰੀ ਗਿਆ। ਜਦੋਂ ਧਰਤੀ ਪੁੱਟੀ ਗਈ ਤਾਂ ਮੰਡੀਆਂ ਬਣੀਆਂ ਤੇ ਸ਼ਹਿਰ ਵਸੇ। ਨਵੇਂ ਸ਼ਹਿਰਾਂ ਵਿੱਚੋਂ ਸਭ ਤੋਂ ਵੱਡਾ ਅਤੇ ਸੁੰਦਰ ਸ਼ਹਿਰ ਬਣਿਆ ਲਾਇਲਪੁਰ, ਜਿਸ ਨੂੰ ਨਵੀਂ ਵਿਉਂਤ ਨਾਲ ਉਲੀਕਿਆ ਤੇ ਉਸਾਰਿਆ ਗਿਆ। ਸ਼ਹਿਰ ਵਸੇ ਤੇ ਰੇਲ ਵੀ ਚਲਾਈ ਗਈ, ਪੱਕੀਆਂ ਸੜਕਾਂ ਬਣੀਆਂ ਤੇ ਹਰ ਪਾਸੇ ਜੀਵਨ ਨਜ਼ਰ ਆਇਆ, ਉਤਸ਼ਾਹੀ ਰਚਿਆ ਤੇ ਭਖਿਆ ਜੀਵਨ। ਜ਼ਿਲ੍ਹਾ ਲਾਇਲਪੁਰ ਦੇ ਥਾਣਾ ਠੀਕਰੀਵਾਲ ਦੇ ਵਿੱਚੋਂ ਦੀ ਲੰਘਦੀ ਰੇਲਵੇ ਲਾਈਨ ਦਾ ਇੱਕ ਸਟੇਸ਼ਨ ਸ਼ਮਸ਼ਮੀਰ ਹੈ। ਨਿੱਕਾ ਜਿਹਾ ਸਟੇਸ਼ਨ ਪਰ ਅੰਨ ਦਾ ਕੇਂਦਰ। ਉਸ ਸਟੇਸ਼ਨ ਦੇ ਲੌਢੇ ਵੇਲੇ ਗੱਡੀ ਖਲੋਤੀ। ਉਹ ਲਾਇਲਪੁਰ ਤੋਂ ਗਈ ਸੀ। ਸਵਾਰੀਆਂ ਉਤਰੀਆਂ ਤੇ ਚੜ੍ਹੀਆਂ ਵੀ। ਸਿੱਖ ਤੇ ਹਿੰਦੂ, ਜਾਂਗਲੀ ਤੇ ਜੱਟ, ਵੱਖਰੇ ਲਿਬਾਸ ਤੇ ਵੱਖਰਾ-ਵੱਖਰਾ ਬੋਲ, ਪਰ ਜੀਵਨ ਪੱਖਾ ਇੱਕੋ ਜਿਹਾ। ਮਿੱਟੀ-ਘੱਟਾ ਚੜ੍ਹਿਆ ਹੋਇਆ ਸੀ। ਹੋ ਸਕਦਾ ਸੀ ਤਰਕਾਲਾਂ ਨੂੰ ਕਾਲੀ-ਬੋਲੀ ਹਨੇਰੀ ਆ ਜਾਂਦੀ। ਧਰਤੀ ਗਰਮ ਸੀ, ਭਾਵੇਂ ਤਰਕਾਲਾਂ ਪੈਣ ਵਾਲੀਆਂ ਸਨ। ਦੋ ਮੁਸਾਫ਼ਰ ਗੱਡੀ ਤੋਂ ਉਤਰੇ। ਸਟੇਸ਼ਨ ਤੋਂ ਬਾਹਰ ਹੋਏ ਤਾਂ ਇੱਕ ਨੇ ਕਿਹਾ, "ਬੂਟਾ ਸਿਆਂ, ਪਾਣੀ ਪੀ ਲਈਏ, ਅੱਗੇ ਤਾਂ ਕਿਤੇ ਦੂਰ ਤੱਕ ਜਾ ਕੇ ਹੀ ਪਾਣੀ ਮਿਲੇਗਾ।" ਕਹਿਣ ਵਾਲੇ ਦਾ ਨਾਮ ਰਲਾ ਸਿੰਘ ਸੀ ਤੇ ਉਹ ਦੁਆਬੇ ਦੇ ਪਿੰਡ ਮਾਣੂਕੇ ਦਾ ਸੀ। ਬੂਟਾ ਸਿੰਘ ਨੇ ਉੱਤਰ ਦਿੱਤਾ, "ਲੋੜ ਤਾਂ ਨਹੀਂ, ਪਰ ਅੱਛਾ, ਤੇਰੀ ਮਰਜ਼ੀ।" ਦੋਵੇਂ ਹੱਟੀ 'ਤੇ ਖਲੋ ਗਏ। ਰਾਮਨਾਥ ਹਲਵਾਈ ਦੀ ਹੱਟੀ ਸੀ, ਜਿਹੜਾ ਅੱਧਖੜ ਉਮਰ ਦਾ ਖੁਸ਼-ਦਿਲ ਬੰਦਾ ਸੀ। ਪੱਟੇ ਜਾਂਗਲੀਆਂ ਵਾਂਗ ਵਾਹ ਕੇ ਰੱਖਦਾ ਸੀ। ਉਸ ਨੇ ਦੋ ਗਲਾਸ ਲੱਸੀ ਦੇ ਬਣਾਏ, ਬਾਂਹ-ਬਾਂਹ ਜਿੱਡੇ ਕੜੇ ਵਾਲੇ ਗਲਾਸ। ਦੋਹਾਂ ਨੇ ਪੀ ਲਏ ਤੇ ਪੈਸੇ ਰਲਾ ਸਿੰਘ ਨੇ ਦਿੱਤੇ। ਦੋਵੇਂ ਤੁਰੇ ਤਾਂ ਰਲਾ ਸਿੰਘ ਨੇ ਆਖਿਆ, "ਸਿਆਣਾ ਬੰਦਾ ਉਹ ਹੈ ਜਿਹੜਾ ਵੇਲੇ ਤੋਂ ਲਾਭ ਉਠਾਵੇ। ਭਾਵੇਂ ਵਰਿਆਮ ਸਿੰਘ ਤੇਰਾ ਸਬੰਧੀ ਹੈ, ਫਿਰ ਵੀ ਜੇ ਤੂੰ ਉਸ ਨੂੰ ਫੜਾ ਦੇਵੇਂਗਾ ਤਾਂ ਮੁਰੱਬਾ ਇਨਾਮ ਮਿਲੇਗਾ। ਤੇਰੀ ਔਲਾਦ ਮੌਜ ਮਾਣੇਗੀ। ਸਰਕਾਰ ਦੀ ਨਿਗਾਹ ਵਿੱਚ ਤੂੰ ਚੰਗਾ ਹੋਏਂਗਾ। ਲੋਕ ਕੁਝ ਪਏ ਆਖਣ, ਪਰ ਸੱਚੀ ਗੱਲ ਈ, ਅੰਗਰੇਜ਼ ਦਾ ਰਾਜ ਖ਼ਤਮ ਨਹੀਂ ਹੋਣ ਲੱਗਾ। ਇਹਦੇ ਰਾਜ ਵਿੱਚ ਸੂਰਜ ਨਹੀਂ ਡੁੱਬਦਾ।" "ਇਹ ਤਾਂ ਤੇਰੀ ਗੱਲ ਠੀਕ ਐ, ਪਰ..." ਬੂਟਾ ਸਿੰਘ ਕੁਝ ਝਿਜਕ ਕੇ ਬੋਲਿਆ। ਉਸ ਨੇ ਅੱਗੇ-ਪਿੱਛੇ ਦੇਖਿਆ, ਜਿਵੇਂ ਕੋਈ ਉਸਦਾ ਬੋਲ ਸੁਣਦਾ ਨਹੀਂ ਸੀ। "ਪਰ ਕੀ?" ਰਲਾ ਸਿੰਘ ਨੇ ਗੱਲ ਨੂੰ ਚੁੱਕਿਆ। "ਇਹ ਵੀ ਤਾਂ ਡਰ ਆ ਕਿ ਬੱਬਰਾਂ ਨੇ ਅਸਾਂ ਸਾਰਿਆਂ ਨੂੰ ਮਾਰ ਦੇਣਾ। ਗੱਲ ਨਿਕਲਣੋਂ ਤਾਂ ਰਹਿਣੀ ਨਹੀਂ।" "ਬੱਬਰ? ਇਹ ਤਾਂ ਸਭ ਅੱਜਕੱਲ੍ਹ ਦੇ ਪ੍ਰਾਹੁਣੇ ਹਨ। ਕਿੰਨੇ ਮਾਰੇ ਗਏ ਨੇ, ਕੁਝ ਫੜੇ ਜਾ ਰਹੇ ਹਨ। ਸਰਕਾਰ ਨੇ ਸਾਰਿਆਂ ਨੂੰ ਚੁੱਕ ਲੈਣਾ ਹੈ।" "ਫ਼ਿਕਰ ਨਾ ਕਰ, ਵਰਿਆਮ ਸਿੰਘ ਫੜਿਆ ਗਿਆ ਤਾਂ ਉਸ ਨੂੰ ਤਾਂ ਸਰਕਾਰ ਨੇ ਫਾਹੇ ਲਾ ਦੇਣਾ ਏ। ਉਸ ਕੋਲੋਂ ਤਾਂ ਡਰਨ ਦੀ ਲੋੜ ਨਹੀਂ।" ਬੂਟਾ ਸਿੰਘ ਤੇ ਰਲਾ ਸਿੰਘ ਗੱਲਾਂ ਕਰਦੇ ਤੁਰੇ ਗਏ। ਸੂਰਜ ਹੇਠਾਂ ਜਾ ਰਿਹਾ ਸੀ। ਉਸ ਦੀਆਂ ਅੰਤਮ ਕਿਰਨਾਂ ਗਰਮ ਸਨ ਤੇ ਸੁਨਹਿਰੀ ਭਾਅ ਮਾਰਦੀਆਂ ਸਨ। ਰਾਹ 'ਚ ਖਲਵਾੜਾ ਆਇਆ। ਫਲੇ ਵਗ ਰਹੇ ਸਨ। ਇੱਕ ਧੜਵੀ ਉਠਾਈ ਜਾ ਰਹੀ ਸੀ ਤੇ ਅੱਠ-ਦਸ ਕਾਮੇ ਕੰਮ ਕਰ ਰਹੇ ਸਨ। ਇੱਕ ਕਾਮਾ ਹਾਸ਼ਮ ਦਾ ਚੌਬਰਗਾ ਗਾ ਰਿਹਾ ਸੀ, ਬੜੀ ਉੱਚੀ-ਉੱਚੀ ਰਸ ਭਰੀ ਹੇਕ ਨਾਲ।
ਜਾਨੀ ਜੀਵਨ ਚਾਰ ਦਿਹਾੜੇ, ਇਹ ਸਦਾ ਨਾ ਰਹਿਣ ਬਹਾਰੀਂ। ਏਸ ਚਮਨ ਵਿੱਚ ਫਿਰ ਗਈਆਂ ਕਈ ਕੋਟ ਬੇਅੰਤ ਸੁਮਾਰੀ। ਮੈਂ ਤੂੰ ਕੌਣ ਵਿਚਾਰੇ ਦਿਸਦੇ, ਕਿਸੇ ਗਿਣਤੀ ਲੱਖ ਹਜ਼ਾਰੀਂ। ਹਾਸ਼ਮ ਖ਼ੁਆਬ ਹਯਾਤੀ ਬਦਲੇ, ਤੂੰ ਕੌਲ ਕਰਾਰ ਨਾ ਹਾਰੀਂ। ਰੱਲਾ ਸਿੰਘ ਚੁੱਪ ਹੋ ਗਿਆ, ਕਿਉਂਕਿ ਪਗਡੰਡੀ ਪਿੰਡ ਦੇ ਵਿੱਚੋਂ ਦੀ ਜਾਂਦੀ ਸੀ। ਉਹ ਨਹੀਂ ਸੀ ਚਾਹੁੰਦਾ ਕਿ ਉਹਨਾਂ ਦੀ ਗੱਲਬਾਤ ਦਾ ਸਿਲਸਿਲਾ ਕੋਈ ਸੁਣੇ, ਗੁਪਤ ਭੇਦ ਪ੍ਰਗਟ ਹੋਏ। ਰੱਲਾ ਸਿੰਘ ਹੰਢਿਆ ਹੋਇਆ ਝੋਲੀ ਚੁੱਕ ਸੀ। ਬੱਬਰ ਉਸ ਦੇ ਪਿੱਛੇ ਲੱਗੇ ਹੋਏ ਸਨ ਤੇ ਉਹ ਬੱਬਰਾਂ ਪਿੱਛੇ। ਬਹਾਦਰ ਵਰਿਆਮ ਸਿੰਘ ਮੰਡੇਰ ਦੇ ਸੜਦੇ ਮਕਾਨ ਵਿੱਚੋਂ ਨਿਕਲ ਕੇ ਪੁਲਿਸ ਦੇ ਹੱਥ ਨਾ ਆਇਆ। ਭਾਵੇਂ ਪੁਲਿਸ ਤੇ ਫ਼ੌਜ ਨੇ ਸਾਰੇ ਰਾਹ ਰੋਕ ਰੱਖੇ ਸਨ, ਸਾਰੇ ਪੰਜਾਬ ਵਿੱਚ ਥਾਂ-ਥਾਂ ਪਹਿਰੇ ਸਨ, ਇਨਾਮਾਂ ਦਾ ਲਾਲਚ ਸੀ। ਉਹ ਦਰਿਆ ਬਿਆਸ ਨੂੰ ਪਾਰ ਕਰਕੇ ਮਾਝੇ ਵਿੱਚ ਜਾ ਵੜਿਆ ਅਤੇ ਲਾਹੌਰ ਪੁੱਜ ਗਿਆ। ਲਾਹੌਰੋਂ ਗੱਡੀ ਬੈਠਾ ਤੇ ਲਾਇਲਪੁਰ ਜਾ ਵੜਿਆ। ਸ਼ਮਸ਼ੀਰ ਦੇ ਸਟੇਸ਼ਨ ਲਾਗੇ ਚੱਕ ਢਪਈ ਹੈ। ਉਸ ਚੱਕ ਵਿੱਚ ਬੂਟਾ ਸਿੰਘ ਰਹਿੰਦਾ ਸੀ। ਉਹ ਵਰਿਆਮ ਸਿੰਘ ਦਾ ਦੂਰੋਂ ਭਰਾ ਲੱਗਦਾ ਸੀ, ਉਸ ਕੋਲ ਜਾ ਰਿਹਾ ਸੀ। ਵਰਿਆਮ ਸਿੰਘ ਨੂੰ ਲੱਭਦਾ-ਲੱਭਦਾ ਰੱਲਾ ਸਿੰਘ ਵੀ ਬਾਰ ਵਿੱਚ ਪੁੱਜਾ ਤੇ ਬੂਟਾ ਸਿੰਘ ਦੇ ਪਿੱਛੇ ਲੱਗਾ ਕਿ ਕਿਵੇਂ ਲਾਲਚ ਵਿੱਚ ਆ ਕੇ ਬੂਟਾ ਸਿੰਘ ਵਰਿਆਮ ਸਿੰਘ ਨੂੰ ਫੜਾਵੇ। ਬੂਟਾ ਸਿੰਘ ਨੇ ਹਾਸ਼ਮ ਦਾ ਚੌਬਰਗਾ ਸੁਣਿਆ। ਇਸ ਤੁਕ ਨੇ ਉਸਦੇ ਕੰਨਾਂ ਨੂੰ ਟੁੰਬਿਆ, "ਹਾਸ਼ਮ ਖ਼ੁਆਬ ਹਯਾਤੀ ਬਦਲੇ, ਤੂੰ ਕੌਲ ਕਰਾਰ ਨਾ ਹਾਰੀਂ।" ਉਸ ਨੂੰ ਚੇਤਾ ਆਇਆ ਕਿ ਕਿਵੇਂ ਕਦੀ ਇਕੱਠਿਆਂ ਸ਼ਰਾਬ ਪੀਂਦਿਆਂ ਹੋਇਆਂ ਉਹਨਾਂ ਨੇ ਜੀਵਨ ਮਰਨ ਦੀ ਸਾਂਝ ਤੇ ਇੱਕ ਦੂਸਰੇ ਦੇ ਭੇਤਾਂ ਨੂੰ ਲੁਕਾ ਕੇ ਰੱਖਣ ਦੀ ਸਹੁੰ ਖਾਧੀ ਸੀ। ਇੱਕ ਪਾਸੇ ਰਿਸ਼ਤੇਦਾਰੀ ਤੇ ਬਚਨ ਸੀ, ਦੂਸਰੇ ਪਾਸੇ ਤਿੰਨ ਮੁਰੱਬਿਆਂ ਦਾ ਲਾਲਚ ਸੀ। ਉਹ ਕਿਹੜੇ ਪਾਸੇ ਹੋਵੇ? ਦੋਵਾਂ ਵਿਚਾਰਾਂ ਨੇ ਉਸ ਦੇ ਹਿਰਦੇ ਵਿੱਚ ਅਨੋਖੀ ਜੰਗ ਛੇੜ ਦਿੱਤੀ ਸੀ। ਖਲਵਾੜੇ ਲੰਘ ਗਏ। ਜਦੋਂ ਅੱਧਾ ਕੁ ਮੁਰੱਬਾ ਦੂਰ ਚਲੇ ਗਏ ਤਾਂ ਰੱਲਾ ਸਿੰਘ ਨੇ ਫੇਰ ਗੱਲ ਛੇੜੀ, "ਨਾਲੇ ਤੈਨੂੰ ਤਾਂ ਉਸ ਨੂੰ ਜ਼ਰੂਰ ਹੀ ਫੜਾ ਦੇਣਾ ਚਾਹੀਦਾ। ਨਾਲੇ ਪੁੰਨ, ਨਾਲੇ ਫਲੀਆਂ। ਗੁੱਸਾ ਨਾ ਕਰੀਂ, ਜੋ ਗੱਲ ਹੁੰਦੀ ਆ ਉਹ ਲੁਕੀ ਨਹੀਂ ਰਹਿੰਦੀ। ਮੈਨੂੰ ਪਤਾ ਲੱਗਾ ਏ ਉਹ ਸੰਤੋ ਨੂੰ ਵੀ ਬੁਰੀ ਨਿਗਾਹ ਨਾਲ ਦੇਖਦਾ। ਸੰਤੋ ਤੇ ਉਸਦੀ ਰਲ ਮਰਜ਼ੀ ਆ। ਕਿਸੇ ਦਿਨ ਸੰਤੋ ਨੂੰ ਕੱਢ ਕੇ ਤੀਰ ਹੋਏਗਾ ਤੇ ਤੂੰ ਹੱਥ ਮਲਦਾ ਰਹਿ ਜਾਏਂਗਾ। ਤੂੰ ਜੱਟ ਏਂ, ਤੇਰੀ ਅਣਖ ਕਿਉਂ ਮਾਰੀ ਗਈ?" ਰੱਲਾ ਸਿੰਘ ਨੇ ਝਟਕ ਹਥਿਆਰ ਵਰਤਣਾ ਸ਼ੁਰੂ ਕੀਤਾ। ਉਹ ਹਥਿਆਰ ਜਿਹੜਾ ਤਿੱਖੀ ਧਾਰ ਵਾਲਾ ਸੀ। ਉਹ ਤਾਂ ਲਸੂੜੇ ਦੀ ਗਿੜਕ ਹੋ ਬੂਟਾ ਸਿੰਘ ਨਾਲ ਗਿਆ ਸੀ। ਬੂਟਾ ਸਿੰਘ ਨੇ ਬੋਲ ਸੁਣੇ। ਉਸ ਨੇ ਰੱਲਾ ਸਿੰਘ ਵੱਲ ਦੇਖਿਆ ਤੇ ਗੁੱਸੇ ਦੀ ਥਾਂ ਸੋਚਾਂ ਵਿੱਚ ਡੁੱਬ ਗਿਆ। ਉਹ ਖ਼ਿਆਲ ਕਰਦਾ ਸੀ ਕਿ ਸਾਲ ਪਹਿਲਾਂ ਉਸ ਦੀ ਵਹੁਟੀ ਸੰਤੋ ਤੇ ਵਰਿਆਮ ਸਿੰਘ ਠੀਕ ਹੀ ਇੱਕ ਦੂਸਰੇ ਦੇ ਬਹੁਤੇ ਨੇੜੇ ਸਨ। ਸ਼ੱਕ ਸੀ ਕਿ ਦੋਹਾਂ ਦੇ ਨਾਜਾਇਜ਼ ਸਬੰਧ ਸੀ। ਪਰ ਬੂਟਾ ਸਿੰਘ ਵਰਿਆਮ ਸਿੰਘ ਨੂੰ ਕੁਝ ਆਖ ਨਹੀਂ ਸੀ ਸਕਦਾ। ਸੰਤੋ ਨੂੰ ਗੱਲੀਂ-ਗੱਲੀਂ ਇੱਕ ਦੋ ਵਾਰ ਗੁੱਸੇ ਹੋਇਆ ਸੀ। "ਹੂੰ, ਵਰਿਆਮ ਸਿੰਘ ਚੰਗਾ ਬੰਦਾ ਨਹੀਂ।" ਬੂਟਾ ਸਿੰਘ ਦੇ ਅੰਦਰੋਂ ਆਵਾਜ਼ ਉੱਠੀ। ਉੱਚੀ ਆਖਿਆ, "ਰੱਲਾ ਸਿਆਂ, ਫੜਾ ਤਾਂ ਮੈਂ ਦੇਂਦਾ ਹਾਂ, ਪਰ ਮੇਰੇ ਨਾਲ ਧੋਖਾ ਨਾ ਹੋਏ, ਮਤਾ ਮੇਰਾ ਇਨਾਮ ਕੋਈ ਖਾ ਜਾਏ।" "ਇਹ ਕਦੀ ਹੋ ਸਕਦਾ ਏ? ਬੇਫ਼ਿਕਰ ਰਹੋ, ਕਿਸੇ ਤਰ੍ਹਾਂ ਦਾ ਖ਼ਿਆਲ ਨਾ ਕਰ, ਸਭ ਕੁਝ ਠੀਕ ਹੋ ਜਾਏਗਾ।" "ਪਰ ਫੜਾਏਂਗਾ ਕਦੋਂ?" "ਪਰਸੋਂ। ਅੱਜ ਉਹ ਕਿਤੇ ਗਿਆ ਹੋਇਆ ਏ। ਕੱਲ੍ਹ ਆਏਗਾ, ਤੁਸਾਂ ਪੁਲਿਸ ਲੈ ਆਉਣੀ। ਉਹ ਮੁਰੱਬੇ ਵਿੱਚ ਜਾਂ ਘਰ ਹੋਏਗਾ, ਖਾਲੀ ਹੱਥ।" ਬੂਟਾ ਸਿੰਘ ਅਕਿਰਤਘਣ ਤੇ ਮਿੱਤਰ-ਧਰੋਹੀ ਬਣ ਗਿਆ। ਰੱਲਾ ਸਿੰਘ ਸ਼ੈਤਾਨ ਦੀਆਂ ਗੱਲਾਂ ਵਿੱਚ ਆ ਗਿਆ ਤੇ ਆਪਣੇ ਵੀਰ ਨੂੰ ਫੜਾ ਕੇ ਇਨਾਮ ਲੈਣ 'ਤੇ ਤੁਲ ਪਿਆ। ਚੱਕ ਢਪੱਈ ਨੇੜੇ ਆ ਗਿਆ। ਦੋਵੇਂ ਹੱਥ ਮਿਲਾ ਕੇ ਨਿੱਖੜੇ ਤੇ ਆਪੋ-ਆਪਣੇ ਰਾਹ ਪਏ। ਰੱਲਾ ਸਿੰਘ ਆਪਣੇ ਰਿਸ਼ਤੇਦਾਰਾਂ ਦੇ ਘਰ ਵੱਲ ਤੁਰ ਗਿਆ ਤੇ ਬੂਟਾ ਸਿੰਘ ਆਪਣੇ ਹਾਤੇ ਵੱਲ। ਸੂਰਜ ਡੁੱਬ ਚੁੱਕਾ ਸੀ, ਪਰ ਉਸ ਦੀ ਲਾਲੀ ਦਾ ਚਾਨਣ ਅਜੇ ਚੋਖਾ ਸੀ। ਅਜੇ ਲੋਕਾਂ ਦੇ ਡੰਗਰ ਬਾਹਰੋਂ ਆ ਰਹੇ ਸਨ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਇਆ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।